10 ਦਿਨਾਂ 'ਚ ਤੂੰ ਤਕੜਾ ਹੋ ਜਾ ਕਰੇਂਗਾ।
ਨਹੀਂ ਤਾਂ
ਤੇ ਸਾਨੂੰ ਜਿਹੜੀ ਇਹ ਗਿਫਟ ਕੀਤੀ ਹੈ, ਸਨਮਾਨਿਤ ਕੀਤੀ ਹੈ ਵੀ ਅੱਗੇ ਹੋਰ ਯੋਗਦਾਨ ਪਾਉਣਗੇ।
ਘੱਟੋ ਘੱਟ 20,000 ਦੀ ਬੱਕਰੀ ਹੈ ਇਹ। 10 ਦਿਨ ਲੈ ਕੇ ਜਾਓ ਕਰੂ ਭੁੱਲਰ ਬੋਲਟ ਤੇ ਭਾ ਕੇ ਤੇ 10 ਦਿਨ ਮੈਲ ਜਾਇਆ ਕਰੂੰਗਾ ਨਾ।
ਬਾਕੀ ਡੋਲੇ ਅਸੀਂ ਨਵੇਂ ਲਿਆ ਰਹੇ ਹਾਂ।
ਡੋਲੇ ਲਿਆ।
ਅੱਧੀ ਬੱਕਰੀ ਇਹਦੀ ਆ, ਹੁਣ ਅਸੀਂ 10 ਦਿਨ ਇਹ ਰੱਖਿਆ ਕਰੂਗਾ, 10 ਦਿਨ ਮੈਂ ਰੱਖਿਆ ਕਰੂੰਗਾ।
ਹਾਂ ਸਹੀ ਹੈ। ਬੱਕਰੀ ਦਾ ਕੀ ਹਿਸਾਬ ਕਿਤਾਬ ਆ ਇਹ?
ਇਹ ਬੱਕਰੀ ਆਪਾਂ ਮੇਲਿਆਂ ਤੇ ਜਾਂਦੇ ਰਹਿੰਦੇ ਆ, ਬੱਕਰੀਆਂ ਦੇ ਮੰਡੀਆਂ ਤੇ।
ਹਾਂ ਹਾਂ
ਤੇ ਆਪਣੇ ਜਿਹੜਾ ਕੰਮ ਲੋਕਾਂ ਤੱਕ ਜਿਹੜੀ ਪਹੁੰਚਦੇ ਵੀਡੀਓ ਬੱਕਰੇ, ਤਾਂ ਕਰਕੇ ਆਪਾਂ ਨੇ ਜਿਹੜਾ ਸਨਮਾਨਿਤ ਕੀਤਾ ਆਪਣੇ ਕੰਮ ਨੂੰ।
ਹਾਂ।
ਆਹ ਬੱਕਰੀ ਜਿਹੜੀ ਪਿੱਛੇ ਸਾਨੂੰ ਦੋਵਾਂ ਭਰਾਵਾਂ ਨੂੰ ਸਾਂਝੀ, ਹੁਣ ਅੱਧੀ ਬੱਕਰੀ ਇਹਦੀ ਆ, ਹੁਣ ਅਸੀਂ 10 ਦਿਨ ਇਹ ਰੱਖਿਆ ਕਰੂਗਾ, 10 ਦਿਨ ਮੈਂ ਰੱਖਿਆ ਕਰੂੰਗਾ।
ਤੇ ਵੰਡਣ ਦਾ ਕਿਵੇਂ ਕਰਾਂਗੇ? ਹਾਂ ਸਹੀ ਹੈ।
ਜੇ ਬੱਚੇ ਦੋ ਦਿੱਤੇ ਇੱਕ ਇਹਦਾ।
ਇਹਨੂੰ ਇੱਕ ਗੱਲ ਹੋਰ ਹੈ, ਇਹਨੂੰ ਆਪਾਂ ਵੇਚਣਾ ਵੀ ਨਹੀਂ, ਪਹਿਲਾਂ ਹੀ ਸਨਮਾਨ ਚੰਨ ਆਪਣਾ, ਇਹਨੂੰ ਵੇਚ ਵੀ ਨਹੀਂ ਸਕਦੇ, ਇਹਨੂੰ ਬੁੱਢੀ ਕਰਕੇ
ਹੈਂ। ਹਾਂ, ਤੇ ਗਾਨੀਆਂ ਗੁਨੀਆਂ ਪੂਰੀਆਂ ਪਾਈਆਂ ਜੀ, ਵੇਖੋ ਇਧਰ ਬਹੁਤ ਭਲਾਈਆਣਾ ਮੰਡੀ ਤੇ ਸਨਮਾਨਿਤ ਕੀਤਾ ਸਾਨੂੰ।
ਪੂਰੀ ਬਈ ਯਾਰ ਹਨਾ
ਅਸੀਂ ਬਹੁਤ ਉੱਚੇ ਲੈਵਲ ਤੇ ਜਾ ਚੁੱਕੇ ਹਾਂ।
ਯਾਰ, ਕਿਆ ਬਾਤ ਹੈ। ਉਤਲੇ ਪੱਧਰ ਦੀਆਂ ਗੱਲਾਂ ਬਾਤਾਂ ਬਾਈ।
ਹਾਂ।
ਤੁਸੀਂ ਵੀ ਜੇ ਐਵੇਂ ਸਨਮਾਨਿਤ ਹੋਣੇ ਚਾਹੁੰਦੇ ਹੋ ਤੇ ਆਪਣਾ ਚੈਨਲ ਬਣਾਓ ਤੇ ਵੀਡੀਓ ਬਣਾਉਣਾ ਸ਼ੁਰੂ ਕਰੋ ਹਨਾ ਬਾਈ।
ਹੂੰ ਹੂੰ ਹਾਂ ਹਾਂ ਹਾਂ।
ਕਿਉਂ ਬਾਈ? ਹਾਂ, ਜਿਹੜੀ ਮੇਨ ਗੱਲ ਹੈ,
ਹੁਣ ਗਾਂਹ ਭੇਡ ਵੀ ਕਰਨੀ ਆਪਾਂ ਨੂੰ ਸਨਮਾਨਿਤ ਅੱਗੇ।
ਭੇੜ ਉਹ ਅਗਲੇ ਤੇ ਤੁੰਗ ਵਾਲੀ ਤੇ ਕਰਨੀ।
ਹਾਂ ਹਾਂ ਹਾਂ, ਉੱਥੇ ਵੀ ਅਸੀਂ ਜਾਵਾਂਗੇ। ਪੂਰੀਆਂ ਗਾਨੀਆਂ ਗੂਨੀਆਂ ਪਾਈਆਂ, ਰੱਸੇ ਰੁੱਸੇ ਪੂਰੇ ਨਵੇਂ ਪਾਏ ਆ, ਤੁਸੀਂ ਦੇਖੋ। ਤੇ ਸਾਨੂੰ ਜਿਹੜੀ ਇਹ ਗਿਫਟ ਕੀਤੀ ਹੈ, ਸਨਮਾਨਿਤ ਕੀਤੀ ਹੈ ਵੀ ਅੱਗੇ ਹੋਰ ਯੋਗਦਾਨ ਪਾਉਣਗੇ।
ਘੱਟੋ ਘੱਟ 20,000 ਦੀ ਬੱਕਰੀ ਹੈ ਇਹ।
ਹਾਂ ਹਾਂ।
ਤੇ ਅੱਗੇ ਜਦੋਂ ਇਹਦੇ ਮੇਮਣੇ ਮੂਮਣੇ ਹੋਏ, ਉਹ ਅਸੀਂ ਬੱਚੇ ਇਹਦੇ ਵੰਡ ਲਾਂਗੇ।
ਹੂੰ।
ਕੇਰਾਂ ਇਹਨੂੰ ਅਸੀਂ ਰੱਖਾਂਗੇ ਸਾਂਝੀ, 10 ਦਿਨ ਲੈ ਕੇ ਜਾਓ ਕਰੂ ਭੁੱਲਰ ਬੋਲਟ ਤੇ ਭਾ ਕੇ ਤੇ 10 ਦਿਨ ਮੈਲ ਜਾਇਆ ਕਰੂੰਗਾ ਨਾ।
ਬਾਕੀ ਡੋਲੇ ਅਸੀਂ ਨਵੇਂ ਲਿਆ ਰਹੇ ਹਾਂ ਡੈਰੀ 'ਚ ਦੁੱਧ ਪਾਉਣ ਵਾਸਤੇ।
ਡੋਲੇ ਲਿਆਂਦੇ ਉਹ ਭੁੱਲਰਾ। ਜੇ ਆਪਾਂ ਮਤਲਬ ਦੂਜੂ ਪੁਰਾਣੇ ਵਾਲਾ ਚਲਾਈਏ ਨਾ, ਕਿ ਤਾਂਬੇ ਜੇ ਦੇ ਉਹਦੇ ਹੁੰਦੇ ਹਨਾ, ਤੇ ਉਹ ਚੀਜ਼ 'ਚ ਆਪਾਂ ਦੁੱਧ ਪਾ ਕੇ ਤੇ ਉਵੇਂ ਪੀ ਗਏ ਤੇ ਥੋੜਾ ਸਿਹਤ ਲਈ ਵੀ ਨਾ ਚੰਗਾ ਹੋਊਗਾ।
ਹਾਂ ਹਾਂ ਹਾਂ, ਪੂਰੇ ਚੰਗਾ ਹੋਊਗਾ। 10 ਦਿਨਾਂ 'ਚ ਤੂੰ ਤਕੜਾ ਹੋ ਜਾ ਕਰੇਂਗਾ।
ਨਹੀਂ ਤਾਂ ਜੇ ਆਦਤ ਬਣ ਗਈ ਫੇਰ, ਮੈਂ ਜੇ ਹੁਣ ਆਦਤ ਬਣ ਗਈ 10 ਦਿਨਾਂ ਬਾਅਦ ਭੈਣ ਚ ਗਰਮੇ ਦੇਣਾ ਫੇਰ ਬੱਕਰੀ ਦਾ ਦੁੱਧ ਪਾ ਲਿਆ, ਫੇਰ ਹੀ ਆ ਬੱਕਰਾ ਫੇਰ ਵੀ ਹੈ ਨਾ।
ਇਹ ਆਇਆ ਕਰੀ ਚੜ ਕੇ ਤੂੰ ਸਾਡੇ ਘਰੇ ਆਇਆ ਕਰੀ, ਪੀ ਲਿਆ ਕਰੀ ਆ ਕੇ। ਵੇਖੋ ਭਰਾਓ, ਮਿਹਨਤ ਕਰਿਆ ਕਰੋ, ਚੈਨਲ ਬਣਾਓ ਤੇ ਤੁਹਾਨੂੰ ਵੀ ਸਨਮਾਨਿਤ ਹੋਣਗੇ ਇਹੋ ਜਿਹੀਆਂ ਬੱਕਰੀਆਂ ਦੇ।
ਹਾਂ ਹਾਂ, ਸਨਮਾਨਿਤ ਹੋਣਗੇ ਚੈਨਲ ਯਾਰ ਆਪਦੇ ਆਪਦੇ ਬਾਈ ਤੁਸੀਂ ਬਣਾ ਲਓ ਤੇ ਬੱਕਰੀਆਂ ਨੂੰ ਪ੍ਰਮੋਟ ਕਰੋ ਜੀ।
ਹਾਂ। ਹੂੰ। ਹਾਂਜੀ ਹਾਂਜੀ। ਤੇ ਹੁਣ ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ, ਸਾਡੇ ਪੇਜ ਦੇ ਨਾਲ ਜੁੜੋ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ।
ਹਾਂ, ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਸਾਡੇ ਨਾਲ ਮਤਲਬ ਤੁਸੀਂ ਪੇਜ ਪੂਜ ਬਣਾਉਣਾ ਤੇ ਸੰਪਰਕ ਕਰਿਓ ਜੀ।
ਸੰਪਰਕ ਕਰ ਲਿਓ ਭਾਈ, ਪੂਰੀ ਸਿੱਧੀ ਜਾਣਕਾਰੀ ਦੇਵਾਂਗੇ ਤੁਹਾਨੂੰ।
ਹਾਂ ਸਹੀ ਗੱਲ ਹੈ ਜੀ। ਭੁੱਲਰਾ
ਭਲਾਈਆਣੇ ਆ ਚੁੱਕੇ ਆ ਜੀ, ਭਲਾਈਆਣੇ ਮੇਨ ਬੱਸ ਸਟੈਂਡ ਤੇ ਤੁਸੀਂ ਦੇਖ ਲਓ ਇੱਧਰ।
ਹਾਂ, ਕੋਈ ਗੱਪ ਨਹੀਂ ਕੋਈ।
ਹਾਂ, ਗੱਪ ਨਹੀਂ।
ਹਾਂ, ਤੁਹਾਨੂੰ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾਇਆ ਕਿ ਭਲਾਈਆਂ ਨੇ ਹਨਾ।
ਹਾਂ, ਉਹ ਜਾਂਦੀ ਜਿਹੜੀ ਬੱਸ ਸਾਡੇ ਪਿੰਡ ਵਿੱਚ ਦੀ ਜਾਊਗੀ ਮਾਨ ਵਾਲਿਆਂ ਦੀ।
ਹਾਂ ਸਹੀ ਹੈ ਜੀ, ਸਹੀ ਹੈ।
ਠੀਕ ਹੈ ਜੀ।